ਮੇਰਾ ਨਾਮ ਅਨੂਪ ਹੈ ਜੀ, ਮੈਂ ਨਾਰਵੇ ਤੋਂ ਆਈ ਹਾਂ। ਤਾਂ ਅੱਜ ਮੱਥਾ ਟੇਕ ਕੇ ਗੋਲਡਨ ਟੈਂਪਲ ਬੜਾ ਸਕੂਨ ਮਿਲਿਆ, ਬੜੀ ਲੱਕੀ ਫੀਲ ਕਰ ਰਹੀ ਹਾਂ ਵੀ ਮੈਨੂੰ ਮੌਕਾ ਮਿਲਿਆ ਆਉਣ ਦਾ। ਤਾਂ ਬੜਾ ਮਜ਼ਾ ਆਇਆ। ਹਮੇਸ਼ਾ ਟੀਵੀ ਤੇ ਦੇਖਿਆ ਹੁੰਦਾ ਸੀਗਾ ਵੀ ਦੀਪਮਾਲਾ ਹੋ ਰਹੀ ਹੈ, ਫਾਇਰਵਰਕਸ ਚੱਲ ਰਹੇ ਆ, ਪਰ ਅੱਜ ਆਪ ਲਾਈਵ ਦੇਖ ਕੇ, ਅੱਖੀਂ ਦੇਖ ਕੇ ਬੜਾ ਬੜਾ ਸਕੂਨ ਮਿਲਿਆ, ਬੜਾ ਮਜ਼ਾ ਆਇਆ ਜੀ। Thank you ਜੀ।
ਸਾਰੇ ਸੰਗਤਾਂ ਨੂੰ ਵਧਾਈ ਵੀ ਦੇ ਦਿਓ ਤੇ ਜਾਣਕਾਰੀ ਵੀ ਦੇ ਦਿਓ ਕਿ ਇੱਥੇ ਕੋਈ ਡਰ ਦਾ ਮਾਹੌਲ ਨਹੀਂ ਹੈ, ਸਾਰੇ ਸੰਗਤਾਂ ਆ ਜਾ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਜਿੱਥੇ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਠਵੇਂ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਅੱਠਵੇਂ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਗੁਰਪੁਰਬ ਆ, ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ। ਸੋ ਹੁਣ ਸ਼ਾਮ ਨੂੰ ਜਿਹੜੀ ਦੀਪਮਾਲਾ ਕੀਤੀ ਗਈ ਆ, ਸ੍ਰੀ ਰਹਿਰਾਸ ਦੀ ਸਮਾਪਤੀ, ਪਾਠ ਦੀ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਤੌਰ ਤੇ ਆਤਿਸ਼ਬਾਜ਼ੀ ਕੀਤੀ ਗਈ ਆ। ਸੋ ਸੰਗਤਾਂ ਨੇ ਇਸ ਆਤਿਸ਼ਬਾਜ਼ੀ ਦਾ ਪੂਰਾ ਆਨੰਦ ਮਾਣਿਆ। ਸੋ ਬਹੁਤ ਸਾਰੀਆਂ ਸੰਗਤਾਂ ਅੱਜ ਗੁਰਪੁਰਬ ਨੂੰ ਸਮਰਪਿਤ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਆਈਆਂ ਨੇ। ਸਾਰੀਆਂ ਸੰਗਤਾਂ ਨੂੰ ਇੱਥੇ ਜੀ ਆਇਆਂ ਨੂੰ, ਸਾਰੀਆਂ ਸੰਗਤਾਂ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।